ਘਟ ਘਟ ਵਿੱਚ ਵਸਦਾ ਹੈ। ਅੱਜ ਨਰਿੰਦਰ ਨੇ ਰਲ ਕੇ ਜਸ ਤੇਰਾ ਗਾ ਲੈਣਾ, ਜਨਮਾਂ ਦਿਆਂ ਜਨਮਾਂ ਦਿਆਂ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ, ਜਨਮਾਂ ਦਿਆਂ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਜੀ ਬੋਲ ਦਾ ਨਿੱਘ ਮਾਣ ਰਹੇ ਗੁਰੂ ਪਿਆਰੀ ਸਾਧ ਸੰਗਤ ਵਡਭਾਗਿਓ ਕਿ ਆਪ ਨਗਰ ਕੀਰਤਨ ਦੇ ਦੂਜੇ ਪੜਾਅ ਦੇ ਆ ਕੇ ਇਹ ਗਾਥਾ ਹਰੇਕ ਇਨਸਾਨ ਦੀ ਜ਼ਰੂਰ ਬਣਦੀ। ਇਸ ਦਰਬਾਰ ਦੇ ਉੱਪਰ ਜੇਕਰ ਕੋਈ ਆਵੇ, ਦੋ ਜਾਂ ਹੱਥ ਜੋੜ ਕੇ ਅਰਦਾਸ ਕਰੇ, ਅਰਦਾਸ ਪ੍ਰਵਾਨ ਹੋ ਜਾਂਦੀ ਹੈ। ਤੇ ਅਰਦਾਸ ਪ੍ਰਵਾਨ ਹੋਣ ਵਾਸਤੇ ਵੀ ਤਕਨੀਕ ਚਾਹੀਦੀ। ਇੱਕ ਛੋਟੀ ਬੱਚੀ ਬਾਲ ਅਵਸਥਾ ਵਿੱਚ ਹੁੰਦੀ ਹੈ ਤੇ ਉਹ ਅਰਦਾਸ ਕਰਦੀ ਹੈ, ਮਹਾਰਾਜ ਤੇਰੇ ਘਰ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ, ਮੈਨੂੰ ਇੱਕ ਵੀਰ ਦੇ ਜਿਹਦੇ ਗੁੱਟ ਤੇ ਮੈਂ ਰੱਖੜੀ ਬੰਨ੍ਹ ਸਕਾਂ, ਬਾਪ ਦੇ ਜਾਣ ਤੋਂ ਬਾਅਦ ਮੇਰਾ ਸਹਾਰਾ ਬਣੇ। ਅਰਦਾਸ ਪ੍ਰਵਾਨ ਹੋਈ, ਭੈਣ ਨੂੰ ਵੀਰ ਮਿਲਿਆ, ਚੱਕ ਕੇ ਖਿਡਾਉਂਦੀ ਹੈ ਤੇ ਦੂਜੀ ਦੇ ਪੋਤੇ ਮਿਲ ਜਾਣ। ਅਰਦਾਸ ਪ੍ਰਵਾਨ ਹੋਈ ਤੇ ਸਾਰੀ ਉਮਰ ਉਹ ਛੋਟੀ ਬੱਚੀ ਆਪਣੇ ਅੰਤਲੇ ਸਮੇਂ ਤੱਕ ਕੁਝ ਨਾ ਕੁਝ ਮੰਗਦੀ ਤੁਰ ਜਾਂਦੀ। ਅਰਦਾਸ ਬੇਨਤੀ ਜੋ ਜਿਹੜੀ ਅਰਜ਼ੋਈ ਤੇ ਆਪਾਂ।
ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ।
ਸਰਦਾਰ ਕਮਲਜੀਤ ਸਿੰਘ ਜੀ ਟੈਂਟ ਵਾਲੇ, ਕਮਲ ਟੈਂਟ ਹਾਊਸ ਪਰਿਵਾਰ ਵੱਲੋਂ ਬੇਅੰਤ ਅਰਦਾਸਾਂ ਨੇ। ਸਰਦਾਰ ਜੱਸਾ ਸਿੰਘ ਬਾਬਿਆਂ ਦਾ ਪਰਿਵਾਰ, ਸਰਦਾਰ ਲਖੀਰ ਸਿੰਘ ਜੀ ਬਾਬਿਆਂ ਦਾ ਪਰਿਵਾਰ ਬੇਅੰਤ ਅਰਦਾਸਾਂ। ਸਰਦਾਰ ਹਰਵਿੰਦਰ ਸਿੰਘ ਯੂਪੀ ਵਾਲੇ, ਸਰਦਾਰ ਹਰਵਿੰਦਰ ਸਿੰਘ ਜੀ ਯੂਪੀ ਵਾਲੇ ਬੇਅੰਤ ਅਰਦਾਸਾਂ ਨੇ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਗੁਰੂ ਸਿੱਖੀ ਦਾਨ ਬਖਸ਼ਣ, ਨਾਮ ਦਾਨ ਬਖਸ਼ਣ। ਗੁਰੂ ਪਾਤਸ਼ਾਹ ਦੇ ਪ੍ਰੀਤਵਾਨ ਰਜਿੰਦਰ ਸਿੰਘ ਜੀ ਨਰਸਪੁਰੀਆ ਪਰਿਵਾਰ, ਸਰਦਾਰ ਜਸਵਿੰਦਰ ਸਿੰਘ ਜੰਮੂ ਪਰਿਵਾਰ ਵੱਲੋਂ ਬੇਅੰਤ ਅਰਦਾਸਾਂ। ਸਰਦਾਰ ਅੰਮ੍ਰਿਤਪਾਲ ਸਿੰਘ ਜੀ ਪਰਿਵਾਰ ਵੱਲੋਂ ਬੇਅੰਤ ਅਰਦਾਸਾਂ ਨੇ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਗੁਰੂ ਸਿੱਖੀ ਦੀਆਂ ਨਾਮ ਦੀਆਂ ਦਾਤਾਂ ਬਖਸ਼ਣ ਜੀ। ਵਧਾਈਆਂ ਗੁਰੂ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰੂ ਤੈਨੂੰ ਵਧਾਈਆਂ ਜੀ।
ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ, ਵਧਾਈਆਂ ਗੁਰੂਆ ਤੈਨੂੰ ਵਧਾਈਆਂ ਜੀ।
ਸਰਦਾਰ ਵਿਜੇ ਸਿੰਘ ਜੀ।
ਆਪੇ ਗੁਰ ਚੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਖਾਲਸਾ ਵਾਹਿਗੁਰੂ ਦਾ ਫਤਿਹ ਵੀ ਵਾਹਿਗੁਰੂ ਦੀ। ਖਾਲਸਾ ਵਾਹਿਗੁਰੂ ਦਾ ਫਤਿਹ ਵੀ ਵਾਹਿਗੁਰੂ ਦੀ।
ਖਾਲਸਾ ਵਾਹਿਗੁਰੂ ਦਾ ਫਤਿਹ ਵੀ ਵਾਹਿਗੁਰੂ ਦੀ। ਖਾਲਸਾ ਵਾਹਿਗੁਰੂ ਦਾ ਫਤਿਹ ਵੀ ਵਾਹਿਗੁਰੂ ਦੀ।
ਇਹ ਖਾਲਸਾ ਵਾਹਿਗੁਰੂ ਦਾ ਫਤਿਹ ਵੀ ਵਾਹਿਗੁਰੂ ਦੀ। ਇਹ ਖਾਲਸਾ ਵਾਹਿਗੁਰੂ ਦਾ ਫਤਿਹ ਵੀ ਵਾਹਿਗੁਰੂ ਦੀ।
ਇਹ ਖਾਲਸਾ ਵਾਹਿਗੁਰੂ ਦਾ ਫਤਿਹ ਵੀ ਵਾਹਿਗੁਰੂ ਦੀ। ਇਹ ਖਾਲਸਾ ਵਾਹਿਗੁਰੂ ਦਾ ਫਤਿਹ ਵੀ ਵਾਹਿਗੁਰੂ ਦੀ।
ਆ ਗਿਆ ਭਈ ਅਕਾਲ ਕੀ, ਆ ਗਿਆ ਭਈ ਅਕਾਲ ਕੀ, ਆ ਗਿਆ ਭਈ ਫਤਿਹ ਵੀ ਵਾਹਿਗੁਰੂ ਦੀ। ਇਹ ਖਾਲਸਾ ਵਾਹਿਗੁਰੂ ਦਾ ਫਤਿਹ ਵੀ ਵਾਹਿਗੁਰੂ ਦੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਸਰਦਾਰ ਮੇਜਰ ਸਿੰਘ ਜੀ, ਸਰਦਾਰ ਮੇਜਰ ਸਿੰਘ ਜੀ ਪਰਿਵਾਰ ਵੱਲੋਂ ਦੋ ਅੰਤਰ ਦਾਤਾਂ ਨੇ ਸਤਿਗੁਰੂ ਚਰਨੀਆਂ।
ਸਰਦਾਰ ਗੁਰਪ੍ਰੀਤ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਤੁਲਸੀਆ ਪਰਿਵਾਰ ਪਰਿਵਾਰ ਵੱਲੋਂ ਬੇਅੰਤ ਅਰਦਾਸਾਂ ਨੇ ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਗੁਰੂ ਸਿੱਖੀ ਦੀਆਂ ਨਾਮ ਦੀਆਂ ਦਾਤਾਂ ਬਖਸ਼ਣ। ਸਰਦਾਰ ਸੰਦੀਪ ਸਿੰਘ ਮਾਲ, ਸਰਦਾਰ ਸੰਦੀਪ ਸਿੰਘ ਮਾਲ ਪਰਿਵਾਰ ਵੱਲੋਂ ਬੇਅੰਤ ਅਰਦਾਸਾਂ ਨੇ ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਗੁਰੂ ਸਿੱਖੀ ਦੀਆਂ ਨਾਮ ਦੀਆਂ ਦਾਤਾਂ ਬਖਸ਼ਣ ਜੀ।
ਪਟੜੇ 'ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟੜੇ 'ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟੜੇ 'ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟੜੇ 'ਚ ਚੰਨ ਚੜ੍ਹਿਆ। ਭੇਤ ਮੇਰੇ ਪਾਤਸ਼ਾਹ ਤੇ ਹਾਣੀ ਹੋਏ ਜਾਣਦਾ, ਭੇਦ ਜਾਣੇ ਅੰਗੂਰਾਂ ਦੇ ਨਸ਼ੇ ਲੋਕੀ ਜਾਣਦੇ।
ਵਾਹਿਗੁਰੂ। ਗੁਰੂ ਘਰ ਦੇ ਖਰੀਦਵਾਰ ਸਰਦਾਰ ਹਰਜਿੰਦਰ ਸਿੰਘ, ਸਰਦਾਰ ਹਰਜਿੰਦਰ ਸਿੰਘ ਸ਼ਾਹਪੁਰੀਆ ਪਰਿਵਾਰ ਪਰਿਵਾਰ ਵੱਲੋਂ ਬੇਅੰਤ ਅਰਦਾਸਾਂ ਨੇ ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਗੁਰੂ ਸਿੱਖੀ ਦੀਆਂ ਨਾਮ ਦੀਆਂ ਦਾਤਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।